ਇਸ ਵਕਤ ਦੀ ਬੇहद ਦੁਖਦਾਈ ਖਬਰ ਨਿਕਲ ਕੇ ਪੰਜਾਬੀ ਇੰਡਸਟਰੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬਾਬਾ ਬੋਹੜ ਕਹੇ ਜਾਣ ਵਾਲੇ ਗੁਰਦਾਸ ਮਾਨ ਅਤੇ ਉਹਨਾਂ ਦੇ ਪਰਿਵਾਰ ਨੂੰ ਵੱਡਾ ਸਦਮਾ ਲੱਗਾ ਹੈ, ਜਿੱਥੇ ਗੁਰਦਾਸ ਮਾਨ ਦੇ ਭਰਾ ਗੁਰਪੰਤ ਸਿੰਘ ਮਾਨ ਦਾ ਦੇਹਾਂਤ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਗੁਰਪੰਤ ਸਿੰਘ ਮਾਨ ਦਾ ਚੰਡੀਗੜ੍ਹ ਦੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਅਤੇ ਕਾਫੀ ਲੰਬੇ ਸਮੇਂ ਤੋਂ ਗੁਰਪੰਤ ਮਾਨ ਬਿਮਾਰ ਵੀ ਚੱਲ ਰਹੇ ਸੀ। ਜੇਕਰ ਗੁਰਪੰਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਵੈਸੇ ਤਾਂ ਉਹ ਗਿੱਦੜਬਾਹਾ ਸ਼ਹਿਰ ਵਿੱਚ ਰਹਿੰਦੇ ਸੀ ਅਤੇ ਇਲਾਜ ਦੇ ਲਈ ਉਹ ਚੰਡੀਗੜ੍ਹ ਆਏ ਹੋਏ ਸਨ। ਗੁਰਪੰਤ ਸਿੰਘ ਮਾਨ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਦੋ ਬੱਚੇ ਉਹਨਾਂ ਦੇ ਕੈਨੇਡਾ ਵਿੱਚ ਹੀ ਸੈਟਲ ਨੇ। ਤਿਹੱਤਰ ਕੁ ਸਾਲ ਦੀ ਉਮਰ ਦੇ ਮਾਲਕ ਗੁਰਪੰਤ ਸਿੰਘ ਮਾਨ ਦਾ ਚੰਡੀਗੜ੍ਹ ਦੇ ਸੈਕਟਰ ਪੱਚੀ ਵਿੱਚ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਸ ਮੰਦਭਾਗੀ ਖਬਰ ਦੇ ਨਾਲ ਮਾਨ ਪਰਿਵਾਰ ਨੂੰ ਸੋਗ ਦੀ ਲਹਿਰ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਉਹ ਪੈ ਗਿਆ ਹੈ। ਜੇ ਗੁਰਦਾਸ ਮਾਨ ਦੀ ਗੱਲ ਕਰੀਏ ਤਾਂ ਕੁਝ ਦਿਨਾਂ ਤੱਕ ਹੀ ਉਹਨਾਂ ਦੇ ਵਰਲਡ ਵੱਖ-ਵੱਖ ਕੰਟਰੀਆਂ ਤੇ ਵੱਖ-ਵੱਖ ਸ਼ਹਿਰਾਂ ਦੇ ਮਿਊਜ਼ਿਕ ਟੂਰ ਵੀ ਸ਼ੁਰੂ ਹੋਣੇ, ਜਿਸ ਦਾ ਉਹਨਾਂ ਨੇ ਨਾਮ ਯਾਰ ਪੰਜਾਬੀ ਰੱਖਿਆ। ਸੋ ਇਸ ਖਬਰ ਦੇ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਜੋ ਕਿ ਉਹ ਪੈ ਗਿਆ ਹੈ। ਗੁਰਪੰਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਹਮੇਸ਼ਾ ਹੀ ਉਹ ਗੁਰਦਾਸ ਮਾਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਹਮੇਸ਼ਾ ਹੀ ਨਾਲ ਖੜੇ, ਚਾਹੇ ਉਹ ਸਟਰਗਲ ਪੀਰੀਅਡ ਦੇ ਦਿਨਾਂ ਦੀ ਗੱਲ ਹੋਵੇ, ਚਾਹੇ ਉਹ ਪਿੱਛੇ ਜੇ ਗੁਰਦਾਸ ਮਾਨ ਦੇ ਉੱਪਰ ਚੱਲੇ ਵਿਵਾਦ ਦੀ ਗੱਲ ਹੋਵੇ, ਹਮੇਸ਼ਾ ਹੀ ਗੁਰਪੰਤ ਸਿੰਘ ਮਾਨ ਜੋ ਸਨ ਆਪਣੇ ਭਰਾ ਦੇ ਨਾਲ ਹਮੇਸ਼ਾ ਹੀ ਇਕਜੁੱਟ ਹੋ ਕੇ ਚੱਲਦੇ ਰਹਿੰਦੇ। ਤਾਂ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ, ਪਰਿਵਾਰ ਦੇ ਵਿੱਚ ਬੜੀ ਵੱਡੀ ਦੁੱਖਦਾਇਕ ਸੋਗ ਦੀ ਲਹਿਰ ਜਿਹੜੀ ਹੈ ਉਹ ਤੁਰ ਪੈਂਦੀ ਹੈ। ਇਸ ਖਬਰ ਨਾਲ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਇਹ ਤਾਂ ਸਾਨੂੰ ਵੀ ਪਤਾ ਹੈ ਕਿ ਕਿਸੇ ਜੀਅ ਦਾ ਤੁਰ ਜਾਣਾ ਵੱਡੇ ਦੁੱਖ ਤੋਂ ਕਦੇ ਵੀ ਘੱਟ ਨਹੀਂ ਹੁੰਦਾ। ਇਸ ਦੁੱਖ ਨੂੰ ਉਹ ਸਾਰੇ ਜੀਅ ਸਮਝ ਸਕਦੇ ਹੁੰਦੇ ਹਨ ਜਿਨ੍ਹਾਂ ਦੇ ਕਦੇ ਨਾ ਕਦੇ ਕਿਤੇ ਨਾ ਕਿਤੇ ਜੀਅ ਜਿਹੜਾ ਵਾ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਹੁੰਦੇ ਹਨ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਗੁਰਦਾਸ ਮਾਨ ਦੇ ਬ੍ਰਦਰ ਗੁਰਪੰਤ ਸਿੰਘ ਮਾਨ ਜੋ ਕਿ ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਦੇਹਾਂਤ ਹੋਣ ਦੀ ਖਬਰ ਜੋ ਹੈ ਨਿਕਲ ਕੇ ਸਾਹਮਣੇ ਆਈ ਹੈ। ਗੁਰਪੰਤ ਸਿੰਘ ਮਾਨ ਜੋ ਕਿ ਆੜ੍ਹਤ ਦਾ ਕੰਮ ਕਰਦੇ ਸਨ ਅਤੇ ਆਪਣੇ ਭਰਾ ਦੇ ਨਾਲ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਵਿਖਾਈ ਦਿੰਦੇ ਸਨ। ਵੈਸੇ ਗੱਲ ਕਰੀਏ ਤਾਂ ਗੁਰਪੰਤ ਸਿੰਘ ਮਾਨ ਮੀਡੀਆ ਤੋਂ ਕਾਫੀ ਦੂਰੀ ਰੱਖਦੇ ਸਨ। ਮੀਡੀਆ ਦੇ ਵਿੱਚ ਜਾਂ ਪਬਲਿਕਲੀ ਜਾਂ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਹੀ ਘੱਟ ਦੇਖਿਆ ਗਿਆ ਹੈ। ਸੋ ਦੁਖਦਾਈ ਖਬਰ ਦਾ ਸਾਹਮਣਾ ਜੋ ਹੈ ਮਾਨ ਪਰਿਵਾਰ ਨੂੰ ਕਰਨਾ ਪੈ ਰਿਹਾ, ਜਿੱਥੇ ਕਿ ਗੁਰਦਾਸ ਮਾਨ ਦੇ ਘਰ ਦੁੱਖਾਂ ਦਾ ਪਹਾੜ ਟੁੱਟਾ ਹੈ। ਉਹਨਾਂ ਦੇ ਬ੍ਰਦਰ ਗੁਰਪੰਤ ਸਿੰਘ ਮਾਨ ਦਾ ਦੇਹਾਂਤ ਜੋ ਹੈ ਚੰਡੀਗੜ੍ਹ ਦੇ ਵਿੱਚ ਹੋ ਗਿਆ, ਜਿੱਥੇ ਕਿ ਇਸ ਖਬਰ ਦੇ ਨਾਲ ਹਰ ਇੱਕ ਨੂੰ ਕਾਫੀ ਦੁੱਖ ਲੱਗਾ ਹੈ। ਭਰਾ ਦੇ ਜਾਣ ਦਾ ਦੁੱਖ ਤਾਂ ਤੁਸੀਂ ਵੀ ਸਮਝ ਹੀ ਸਕਦੇ ਹੋ ਕਿ ਕੀ ਬੀਤ ਸਕਦੀ ਹੈ ਉਹਨਾਂ ਦੇ ਪਰਿਵਾਰ ਦੇ ਉੱਪਰ ਜਾਂ ਕੀ ਬੀਤ ਸਕਦੀ ਹੈ ਗੁਰਦਾਸ ਸਿੰਘ ਮਾਨ ਦੇ ਉੱਪਰ।
ਸੋ Viral Post India ਦੀ ਟੀਮ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੀ ਹੈ ਕਿ ਪਰਮਾਤਮਾ ਗੁਰਪਤਵੰਤ ਸਿੰਘ ਮਾਨ ਦੀ ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਮਾਨ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।